ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਇੱਕ ਹੋਰ ਝੂਠੇ ਪੁਲਿਸ ਮੁਕਾਬਲੇ ਦਾ ਫੈਸਲਾ ਆਇਆ ਹੈ। cbi ਦੀ ਸਪੈਸ਼ਲ ਅਦਾਲਤ ਨੇ ਪੰਜਾਬ ਪੁਲਿਸ ਦੇ ਤਿੰਨ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ। ਬੱਤੀ ਸਾਲ ਪਹਿਲਾਂ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਦੋ ਲੋਕਾਂ ਨੂੰ ਮਾਰਨ ਦਾ ਮੁਕੱਦਮਾ ਇਹਨਾਂ ਪੁਲਿਸ ਅਫਸਰਾਂ ਤੇ ਚਲਾਇਆ ਗਿਆ ਸੀ। ਇਹ ਵੀ ਕੋਈ ਪਹਿਲੀ ਵਾਰ ਨਹੀਂ ਹੈ ਕਿ ਅਦਾਲਤ ਨੇ ਕਿਸੇ ਪੁਲਿਸ ਮੁਕਾਬਲੇ ਦੇ ਵਿੱਚ ਨੌਜਵਾਨਾਂ ਨੂੰ ਮਾਰਨ ਦੇ ਲਈ ਪੰਜਾਬ ਪੁਲਿਸ ਦੇ ਸਾਬਕਾ ਅਫਸਰਾਂ ਨੂੰ ਸਜ਼ਾ ਸੁਣਾਈ ਹੋਵੇ। ਹਜੇ ਹੋਰ ਵੀ ਕਈ ਮਾਮਲੇ ਇਹਨਾਂ ਅਦਾਲਤਾਂ ਦੇ ਵਿੱਚ ਚੱਲ ਰਹੇ ਨੇ। ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਅਦਾਲਤਾਂ ਨੇ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾਈਆਂ ਨੇ, ਦੋਸ਼ੀ ਕਰਾਰ ਦਿੱਤਾ ਹੈ। ਹੁਣ ਸਪੈਸ਼ਲ cbi ਅਦਾਲਤ ਦੇ ਜੱਜ ਰਕੇਸ਼ ਗੁਪਤਾ ਨੇ ਪੰਜਾਬ ਪੁਲਿਸ ਦੇ ਸਾਬਕਾ Assistant Superintendent of Police A S P Gurbachan Singh ਨੂੰ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਮਤਲਬ ਕਤਲ, ਤਿੰਨ ਸੌ ਚੌਂਹਠ ਮਾਰਨ ਦੇ ਇਰਾਦੇ ਦੇ ਨਾਲ ਕਿਡਨੈਪ ਕਰਨਾ, ਤਿੰਨ ਸੌ ਤਰਤਾਲੀ ਤਿੰਨ ਦਿਨ ਜਾਂ ਉਸ ਤੋਂ ਵੱਧ ਨਜਾਇਜ਼ ਹਿਰਾਸਤ ਵਿੱਚ ਰੱਖਣਾ, ਦੋ ਸੌ ਅਠਾਰਾਂ ਸਰਕਾਰੀ ਮੁਲਾਜ਼ਮਾਂ ਦਾ ਕਿਸੇ ਨੂੰ ਬਚਾਉਣ ਦੇ ਲਈ ਗਲਤ ਰਿਕਾਰਡ ਲਿਖਣਾ, ਗਲਤ ਰਿਕਾਰਡ ਦੇ ਵਿੱਚ ਐਂਟਰੀ ਕਰਨਾ, ਇਹਨਾਂ ਸਾਰੀਆਂ ਧਾਰਾਵਾਂ ਦੇ ਤਹਿਤ ਦੋਸ਼ੀ ਕਰਾਰ ਦਿੱਤਾ ਹੈ। ਸਾਬਕਾ ਇੰਸਪੈਕਟਰ ਰੇਸ਼ਮ ਸਿੰਘ ਨੂੰ ਵੀ ਤਿੰਨ ਸੌ ਦੋ ਤੇ ਇੱਕ ਸੌ ਵੀਹ ਬੀ ਸਾਜ਼ਿਸ਼ ਰਚਨਾ, ਦੋ ਸੌ ਅਠਾਰਾਂ ਇਹਨਾਂ ਧਾਰਾਵਾਂ ਦੇ ਤਹਿਤ ਦੋਸ਼ੀ ਮੰਨਿਆ ਹੈ। ਸਾਬਕਾ ਇੰਸਪੈਕਟਰ ਹੰਸ ਰਾਜ ਨੂੰ ਇੱਕ ਸੌ ਵੀਹ ਬੀ ਤੇ ਦੋ ਸੌ ਅਠਾਰਾਂ ਤਹਿਤ ਦੋਸ਼ੀ ਕਰਾਰ ਦਿੱਤਾ ਗਿਆ ਹੈ। ਇਹ ਕੇਸ ਪੰਦਰਾਂ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਸੁਪਰੀਮ ਕੋਰਟ ਵੱਲੋਂ cbi ਦੇ ਹਵਾਲੇ ਕੀਤਾ ਗਿਆ ਸੀ। ਕੇਸ ਰਜਿਸਟਰ ਕਰਨ ਤੋਂ ਬਾਅਦ ਇੱਕੀ ਨਵੰਬਰ ਉੱਨੀ ਸੌ ਛਿਆਨਵੇਂ ਨੂੰ cbi ਨੇ ਤਰਨਤਾਰਨ ਦੇ ਵਾਸੀ ਪ੍ਰੀਤਮ ਸਿੰਘ ਦੀ ਸਟੇਟਮੈਂਟ ਰਿਕਾਰਡ ਕੀਤੀ ਸੀ। ਆਪਣੇ ਬਿਆਨਾਂ ਵਿੱਚ ਪ੍ਰੀਤਮ ਸਿੰਘ ਨੇ ਇਹ ਦੱਸਿਆ ਕਿ ਉਸ ਦੇ ਬੇਟੇ ਜਗਦੀਪ ਸਿੰਘ ਮੱਖਣ ਨੂੰ ਅਠਾਰਾਂ ਨਵੰਬਰ ਉੱਨੀ ਸੌ ਬਾਨਵੇਂ ਵਿੱਚ ਇੱਕ ਪੁਲਿਸ ਪਾਰਟੀ, ਜਿਸ ਦੀ ਅਗਵਾਈ ਤਰਨਤਾਰਨ ਸਿਟੀ ਦੇ ਐਸਐਚਓ ਗੁਰਬਚਨ ਸਿੰਘ ਕਰ ਰਿਹਾ ਸੀ, ਇਹਨਾਂ ਵੱਲੋਂ ਅਗਵਾ ਕਰ ਲਿਆ ਗਿਆ ਸੀ। cbi ਨੇ ਸਤਾਈ ਫਰਵਰੀ ਉੱਨੀ ਸੌ ਸਤਾਨਵੇਂ ਨੂੰ ਗੁਰਬਚਨ ਸਿੰਘ ਤੇ ਉਸ ਦੇ ਸਾਥੀਆਂ ਖਿਲਾਫ ਆਈਪੀਸੀ ਦੀ ਧਾਰਾ ਤਿੰਨ ਸੌ ਚੌਂਹਠ, ਤਿੰਨ ਸੌ ਦੋ ਤੇ ਚੌਂਤੀ, ਧਾਰਾ ਚੌਂਤੀ ਜਿਹੜੀ ਹੁੰਦੀ ਹੈ ਕਈ ਵਿਅਕਤੀਆਂ ਵੱਲੋਂ ਸਾਂਝੇ ਇਰਾਦੇ ਦੇ ਨਾਲ ਕੋਈ ਕੰਮ ਕਰਨ ਦੀ ਧਾਰਾ ਹੁੰਦੀ ਹੈ, ਇਹਨਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਸੀ। ਜਾਂਚ ਕਰਨ ਤੋਂ ਬਾਅਦ cbi ਵੱਲੋਂ ਗੁਰਬਚਨ ਸਿੰਘ, ਰੇਸ਼ਮ ਸਿੰਘ, ਹੰਸਰਾਜ ਤੇ ਅਰਜਨ ਸਿੰਘ, ਇਹ ਸਾਰੇ ਵੀ ਤਰਨਤਾਰਨ ਥਾਣਾ ਸਿਟੀ ਦੇ ਹੀ ਮੁਲਾਜ਼ਮ ਸੀ, ਇਹਨਾਂ ਖਿਲਾਫ ਚਾਰਜ ਸ਼ੀਟ ਦਾਖਲ ਕਰ ਦਿੱਤੀ ਸੀ।
ਚਾਰਜ ਸ਼ੀਟ ਦੇ ਵਿੱਚ cbi ਨੇ ਕਿਹਾ ਸੀ ਕਿ ਗੁਰਬਚਨ ਸਿੰਘ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਨੇ ਜਗਦੀਪ ਸਿੰਘ ਮੱਖਣ ਨੂੰ ਉਸ ਦੀ ਸੱਸ ਸ਼ਵਿੰਦਰ ਕੌਰ ਦੇ ਕਤਲ ਕਰਨ ਤੋਂ ਬਾਅਦ ਅਗਵਾ ਕਰ ਲਿਆ ਸੀ। ਇਸੇ ਤਰੀਕੇ ਨਾਲ ਗੁਰਬਚਨ ਸਿੰਘ ਤੇ ਸਾਥੀ ਪੁਲਿਸ ਵਾਲਿਆਂ ਨੇ ਇੱਕੀ ਨਵੰਬਰ ਉੱਨੀ ਸੌ ਬਾਨਵੇਂ ਨੂੰ ਇੱਕ ਹੋਰ ਵਿਅਕਤੀ ਗੁਰਨਾਮ ਸਿੰਘ ਪਾਲੀ ਨੂੰ ਵੀ ਉਸ ਦੇ ਘਰ ਤੋਂ ਹੀ ਅਗਵਾ ਕਰ ਲਿਆ ਗਿਆ ਸੀ। ਬਾਅਦ ਵਿੱਚ ਦੋਨਾਂ ਨੂੰ ਤੀਹ ਨਵੰਬਰ ਉੱਨੀ ਸੌ ਬਾਨਵੇਂ ਨੂੰ ਇੱਕ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ ਤੇ ਅਣਪਛਾਤੇ ਤੇ ਲਵਾਰਿਸ ਲਾਸ਼ਾਂ ਕਹਿ ਕੇ ਇਹਨਾਂ ਦੋਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਸੀ। ਇਹ ਸਾਰਾ cbi ਵੱਲੋਂ ਆਪਣੀ ਚਾਰਜ ਸ਼ੀਟ ਜੋ ਉਹਨਾਂ ਨੇ ਅਦਾਲਤ ਵਿੱਚ ਦਾਖਲ ਕੀਤੀ ਸੀ, ਉਹਦੇ ਵਿੱਚ ਕਿਹਾ ਗਿਆ। ਹੁਣ ਪੁਲਿਸ ਨੇ ਵੀ ਇੱਕ ਐਫ ਆਈ ਆਰ ਲਿਖੀ ਸੀ ਜਦੋਂ ਇਹਨਾਂ ਦੋਵਾਂ ਦੀ ਮੌਤ ਹੋ ਜਾਂਦੀ ਹੈ। ਉਸ ਐਫ ਆਈ ਆਰ ਦੇ ਵਿੱਚ ਉਹਨਾਂ ਨੇ ਕੀ ਕੀ ਲਿਖਿਆ ਸੀ, ਉਹਦੇ ਨਾਲ ਤੁਹਾਡੀ ਸਾਂਝ ਪਵਾਉਂਦੇ ਹਾਂ। ਤੀਹ ਨਵੰਬਰ ਉੱਨੀ ਸੌ ਬਾਨਵੇਂ ਨੂੰ ਸਵੇਰੇ ਐਸਐਚਓ ਗੁਰਬਚਨ ਸਿੰਘ ਆਪਣੇ ਸਾਥੀ ਅਫਸਰਾਂ ਨਾਲ ਗਸ਼ਤ ਤੇ ਸੀ, ਜਦੋਂ ਉਹਨਾਂ ਨੇ ਤਰਨਤਾਰਨ ਦੇ ਨੂਰ ਦੇ ਅੱਡੇ ਨੇੜੇ ਇੱਕ ਨੌਜਵਾਨ ਨੂੰ ਸ਼ੱਕੀ ਹਾਲਾਤਾਂ ਦੇ ਵਿੱਚ ਘੁੰਮਦੇ ਦੇਖਿਆ। ਪੁੱਛਣ ਤੇ ਉਸ ਵਿਅਕਤੀ ਨੇ ਆਪਣਾ ਨਾਮ ਗੁਰਨਾਮ ਸਿੰਘ ਪਾਲੀ ਦੱਸਿਆ। ਹੋਰ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਪੁੱਛਗਿੱਛ ਦੌਰਾਨ ਪਾਲੀ ਨੇ ਇਹ ਮੰਨਿਆ ਕਿ ਤਰਨਤਾਰਨ ਦੀ ਰੇਲਵੇ ਰੋਡ ਦੇ ਉੱਤੇ ਇੱਕ ਦਰਸ਼ਨ ਸਿੰਘ ਦੀ ਕਰਿਆਨੇ ਦੀ ਦੁਕਾਨ ਸੀ, ਉਸ ਤੇ ਗ੍ਰੇਨੇਡ ਨਾਲ ਹਮਲਾ ਹੋਇਆ ਸੀ, ਉਹਨੇ ਗ੍ਰਨੇਡ ਸਿੱਟਿਆ ਸੀ। ਉਸ ਵਾਰਦਾਤ ਦੇ ਵਿੱਚ ਪਾਲੀ ਨੇ ਆਪਣੇ ਆਪ ਨੂੰ ਸ਼ਾਮਲ ਮੰਨਿਆ। ਪਾਲੀ ਨੂੰ ਬਾਅਦ ਵਿੱਚ ਭੀਲੇ ਕੇ ਬਾਗਾਂ ਵਿੱਚ ਹਥਿਆਰਾਂ ਤੇ ਅਸਲੇ ਦੀ ਬਰਾਮਦਗੀ ਲਈ ਲਿਜਾਇਆ ਗਿਆ, ਜਿੱਥੇ ਉਸਨੇ ਹਥਿਆਰ ਲੁਕੋਏ ਹੋਏ ਸੀ। ਜਦੋਂ ਇਹ ਆਪਰੇਸ਼ਨ ਚੱਲ ਰਿਹਾ ਸੀ ਤਾਂ ਬਾਗ ਦੇ ਅੰਦਰ ਪਹਿਲਾਂ ਤੋਂ ਹੀ ਲੁਕੇ ਅੱਤਵਾਦੀਆਂ ਨੇ ਪੁਲਿਸ ਪਾਰਟੀ ਤੇ ਗੋਲੀ ਚਲਾ ਦਿੱਤੀ। ਜਵਾਬੀ ਫਾਇਰ ਪੁਲਿਸ ਨੂੰ ਸੈਲਫ ਡਿਫੈਂਸ ਦੇ ਵਿੱਚ ਕਰਨਾ ਪਿਆ, ਪੁਲਿਸ ਨੂੰ ਵੀ ਗੋਲੀ ਚਲਾਉਣੀ ਪਈ ਤੇ ਇਸੇ ਭਗਦੜ ਦਾ ਫਾਇਦਾ ਉਠਾ ਕੇ ਪਾਲੀ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਿੱਧਰੋਂ ਗੋਲੀ ਆ ਰਹੀ ਸੀ, ਚੱਲ ਰਹੀ ਸੀ, ਉਧਰ ਨੂੰ ਹੀ ਪਾਲੀ ਭੱਜ ਗਿਆ ਤੇ ਕ੍ਰਾਸ ਫਾਇਰ ਦੇ ਵਿੱਚ ਉਸ ਦੀ ਮੌਤ ਹੋ ਗਈ। ਬਾਅਦ ਵਿੱਚ ਤਲਾਸ਼ੀ ਦੌਰਾਨ ਇੱਕ ਅੱਤਵਾਦੀ ਦੀ ਲਾਸ਼ ਮਿਲੀ, ਜਿਸ ਦੀ ਸ਼ਨਾਖਤ ਜਸਦੀਪ ਜਗਦੀਪ ਸਿੰਘ ਮੱਖਣ ਵਜੋਂ ਹੋਈ। ਦੋਵਾਂ ਦੀਆਂ ਲਾਸ਼ਾਂ ਨੂੰ ਲਵਾਰਿਸ ਸਮਝ ਕੇ, ਕਿਉਂਕਿ ਕਿਸੇ ਨੇ ਉਹ ਆ ਕੇ ਪਛਾਣੀਆਂ ਨਹੀਂ ਜਾਂ ਉਹਦੇ ਤੇ ਕਲੇਮ ਨਹੀਂ ਕੀਤਾ, ਇਸ ਕਰਕੇ ਤਰਨਤਾਰਨ ਦੇ ਸ਼ਮਸ਼ਾਨ ਘਾਟ ਵਿੱਚ ਇਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਇਹ ਪੁਲਿਸ ਨੇ ਆਪਣੀ ਐਫ ਆਈ ਆਰ ਦੇ ਵਿੱਚ ਲਿਖਿਆ ਹੈ। ਹੁਣ ਜਿਹੜੀ ਵੀ ਪੁਲਿਸ ਨੇ ਐਫ ਆਈ ਆਰ ਲਿਖੀ ਹੈ, ਇਹ ਬੱਤੀ ਚਾਲੀ ਸਾਲ ਬੀਤ ਜਾਣ ਤੋਂ ਬਾਅਦ ਵੀ ਉਹਦੀ ਭਾਸ਼ਾ, ਉਹਦਾ ਕੰਮ ਕਰਨ ਦਾ ਤਰੀਕਾ ਬਿਲਕੁਲ ਨਹੀਂ ਬਦਲਿਆ। ਅੱਜ ਵੀ ਤੁਸੀਂ ਕਿੰਨੇ ਕੇਸ ਦੇਖਦੇ ਹੋ, ਜਦੋਂ ਮੁਕਾਬਲਾ ਹੁੰਦਾ ਹੈ, ਕਿਸੇ ਗੈਂਗਸਟਰ ਦੇ ਪੈਰ ਵਿੱਚ ਗੋਲੀ ਲੱਗਦੀ ਹੈ, ਉਹ ਵੀ ਇਹੀ ਕਿਹਾ ਜਾਂਦਾ ਹੈ ਕਿ ਇਹਨੂੰ ਅਸੀਂ ਹਥਿਆਰਾਂ ਦੀ ਰਿਕਵਰੀ ਵਾਸਤੇ ਲੈ ਕੇ ਗਏ ਸੀ, ਜਿੱਥੇ ਉਸਨੇ ਮੌਕਾ ਪਾ ਕੇ ਸਾਡੇ ਤੇ ਗੋਲੀ ਚਲਾ ਦਿੱਤੀ ਤੇ ਜਵਾਬੀ ਫਾਇਰ ਦੇ ਵਿੱਚ ਉਸ ਤੇ ਗੋਲੀ ਲੱਗ ਗਈ। ਅੱਜ ਵੀ ਉਹੀ ਢੰਗ ਤਰੀਕਾ ਪੁਲਿਸ ਅਪਣਾ ਰਹੀ ਹੈ ਜੋ ਚਾਲੀ ਸਾਲ ਪਹਿਲਾਂ, ਬੱਤੀ ਸਾਲ ਪਹਿਲਾਂ, ਪੈਂਤੀ ਸਾਲ ਪਹਿਲਾਂ ਪੁਲਿਸ ਦੇ ਵੱਲੋਂ ਅਪਣਾਇਆ ਜਾਂਦਾ ਸੀ। ਉਹਦੀ ਭਾਸ਼ਾ ਦੇ ਵਿੱਚ, ਉਹਦੀ ਮੋਡਸ ਆਪਰੈਂਡੀ ਦੇ ਵਿੱਚ ਜਰਾ ਜਿੰਨਾ ਵੀ ਬਦਲਾਅ ਨਹੀਂ ਕੀਤਾ ਗਿਆ ਹੈ। ਖੈਰ, ਇਹ ਜਿਹੜਾ ਮੁਕੱਦਮਾ ਹੈ, ਇਸ ਮਾਮਲੇ ਦੀ ਗੱਲ ਕਰਦੇ ਹਾਂ, ਉਹਨੂੰ ਅੱਗੇ ਵਧਾਉਂਦੇ ਹਾਂ। ਮਾਮਲਾ ਬੱਤੀ ਸਾਲ ਚੱਲਿਆ। ਇੰਨਾ ਲੰਬਾ ਜਦੋਂ ਮਾਮਲਾ ਚੱਲਿਆ, ਇਸ ਮੁਕੱਦਮੇ ਦੇ ਦੌਰਾਨ ਇੱਕ ਪੁਲਿਸ ਮੁਲਜ਼ਮ ਅਰਜਨ ਸਿੰਘ ਦੀ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਮੌਤ ਹੋ ਗਈ। ਛਿਆਲੀ ਗਵਾਹਾਂ ਦਾ ਹਵਾਲਾ cbi ਨੇ ਦਿੱਤਾ ਸੀ, ਪਰ ਉਹਦੇ ਵਿੱਚੋਂ ਚੌਵੀ ਲੋਕ ਹੀ ਗਵਾਹੀ ਦੇ ਸਕੇ, ਗਵਾਹੀ ਭੁਗਤਾ ਸਕੇ। ਅਠਾਰਾਂ ਗਵਾਹਾਂ ਦੀ ਮੌਤ ਵੀ ਮੁਕੱਦਮੇ ਦੇ ਦੌਰਾਨ ਹੀ ਹੋ ਗਈ। ਜਿਹੜਾ ਸ਼ਿਕਾਇਤਕਰਤਾ ਸੀ, ਮੁੱਖ ਸ਼ਿਕਾਇਤਕਰਤਾ ਪ੍ਰੀਤਮ ਸਿੰਘ, ਉਹ ਵੀ ਇਸ ਸਮੇਂ ਦੇ ਦੌਰਾਨ ਅਕਾਲ ਚਲਾਣਾ ਕਰ ਗਏ। ਇੱਥੋਂ ਤੱਕ ਕਿ ਜਿਸ ਸਰਕਾਰੀ ਅਫਸਰ ਨੇ ਇਸ ਮੁਕੱਦਮੇ ਦੀ ਮਨਜ਼ੂਰੀ ਦਿੱਤੀ ਸੀ, ਮਨਜ਼ੂਰੀ ਦੇਣ ਵਾਲੇ ਅਫਸਰ ਰਾਜੇਸ਼ ਛਾਬੜਾ, ਉਹਨਾਂ ਦਾ ਵੀ ਦੇਹਾਂਤ ਹੋ ਗਿਆ। ਉਹਨਾਂ ਦੀ ਜਗ੍ਹਾ ਫਿਰ ਕੈਪਟਨ ਨਰਿੰਦਰ ਸਿੰਘ ਸੀ, ਜਿਹੜੇ ਸਪੈਸ਼ਲ ਸੈਕਟਰੀ ਹੋਮ ਸੀ, ਉਹਨਾਂ ਦੀ ਗਵਾਹੀ ਹੋਈ ਇਸ ਮਾਮਲੇ ਦੇ ਵਿੱਚ। ਗੁਰਬਚਨ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਤੇ ਦੋ ਲੱਖ ਦਾ ਜੁਰਮਾਨਾ ਤਿੰਨ ਸੌ ਦੋ ਤਹਿਤ ਕਤਲ ਲਈ, ਸੱਤ ਸਾਲ ਦੀ ਸਜ਼ਾ ਤੇ ਸੱਤਰ ਹਜ਼ਾਰ ਦਾ ਜੁਰਮਾਨਾ ਤਿੰਨ ਸੌ ਚੌਂਹਠ ਕਿਡਨੈਪਿੰਗ ਦੇ ਵਿੱਚ ਤੇ ਦੋ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਦਾ ਜੁਰਮਾਨਾ ਦੋ ਸੌ ਅਠਾਰਾਂ ਤਹਿਤ ਇਹਨਾਂ ਦੀ ਤਿੰਨ ਸੌ ਤਰਤਾਲੀ ਵਿੱਚ ਸੁਣਾਈ ਗਈ ਤੇ ਦੋ ਸੌ ਅਠਾਰਾਂ ਦੇ ਵਿੱਚ ਹੋਰ ਦੋ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ। ਰੇਸ਼ਮ ਸਿੰਘ ਨੂੰ ਵੀ ਤਿੰਨ ਸੌ ਦੋ ਦੇ ਵਿੱਚ ਉਮਰ ਕੈਦ, ਦੋ ਲੱਖ ਦਾ ਜੁਰਮਾਨਾ, ਇੱਕ ਸੌ ਵੀਹ ਵੀ ਤਹਿਤ ਦੋ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਦਾ ਜੁਰਮਾਨਾ। ਹੰਸਰਾਜ ਨੂੰ ਵੀ ਤਿੰਨ ਸੌ ਦੋ ਤਹਿਤ ਉਮਰ ਕੈਦ ਤੇ ਇੱਕ ਸੌ ਵੀਹ ਬੀ ਦੇ ਵਿੱਚ ਦੋ ਲੱਖ ਦਾ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਤੇ ਦੋ ਸਾਲ ਦੀ ਸਜ਼ਾ ਉਸ ਨੂੰ ਇੱਕ ਸੌ ਵੀਹ ਬੀ ਦੇ ਵਿੱਚ ਵੀ ਸੁਣਾਈ ਗਈ। ਮਰਨ ਵਾਲੇ ਤਾਂ ਆਪਣੀ ਜਾਨ ਤੋਂ ਚਲੇ ਗਏ, ਜਿਹੜੇ ਸ਼ਿਕਾਇਤਕਰਤਾ ਸੀ ਜਾਂ ਜਿਹੜੇ ਇਨਸਾਫ ਲੱਭਦੇ ਸੀ, ਉਹ ਵੀ ਲੰਬੇ ਇੰਤਜ਼ਾਰ ਦੇ ਚਲਦਿਆਂ ਅਕਾਲ ਚਲਾਣਾ ਕਰ ਗਏ, ਇਹ ਜਹਾਨ ਛੱਡ ਗਏ। ਹੁਣ ਇਹ ਇਨਸਾਫ ਜੇ ਮਿਲਿਆ ਵੀ ਹੈ ਤਾਂ ਕਿਸ ਦੇ ਵਾਸਤੇ ਇਹ ਇਨਸਾਫ ਆਇਆ ਹੈ? ਸਾਡੀ ਜਿਹੜੀ ਨਿਆਂ ਪ੍ਰਣਾਲੀ ਹੈ, ਉਸ ਦੇ ਵਿੱਚ ਦਹਾਕਿਆਂ ਬੱਧੀ ਕੇਸ ਚੱਲਦੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ, ਪਰ ਕਿਸੇ ਨਤੀਜੇ ਤੱਕ ਨਹੀਂ ਪਹੁੰਚਦੇ। ਲੰਮਾ ਸਮਾਂ ਲੋਕ ਇੰਤਜ਼ਾਰ ਕਰਦੇ ਕਰਦੇ ਹਾਰ ਜਾਂਦੇ ਨੇ, ਲੇਕਿਨ ਅਦਾਲਤਾਂ ਕਿਸੇ ਵੀ ਫੈਸਲੇ ਤੱਕ ਨਹੀਂ ਪਹੁੰਚਦੀਆਂ। ਇਹ ਸਾਡੇ ਨਿਆਂ ਪ੍ਰਣਾਲੀ ਦਾ ਇੱਕ ਬਹੁਤ ਵੱਡਾ ਖਾਮੀ ਹੈ, ਕਹਿ ਲਓ ਦੋਸ਼ ਹੈ, ਤਰਾਸਦੀ ਹੈ। ਇਹੀ ਜਿਹੜੇ ਮਾਮਲੇ ਸੀ ਅਣਪਛਾਤੀਆਂ ਲਾਸ਼ਾਂ ਦਾ ਸੰਸਕਾਰ ਕਰਨ ਦੇ, ਇਸ ਦੀ ਲੜਾਈ ਪੰਜਾਬ ਦੇ ਵਿੱਚੋਂ ਇੱਕੋ ਵਿਅਕਤੀ ਨੇ ਲੜੀ ਸੀ, ਉਹਨਾਂ ਦਾ ਨਾਮ ਸੀ ਜਸਵੰਤ ਸਿੰਘ ਖਾਲੜਾ। ਉਹਨਾਂ ਨੇ ਤਰਨਤਾਰਨ, ਪੱਟੀ ਤੇ ਦੁਰਗਿਆਣਾ ਮੰਦਿਰ, ਇਹਨਾਂ ਤਿੰਨਾਂ ਏਰੀਏ ਦੇ ਵਿੱਚ ਜਿਹੜੇ ਸ਼ਮਸ਼ਾਨ ਘਾਟ ਪੈਂਦੇ ਸੀ, ਉੱਥੇ ਹੀ ਆਪਣੀ ਜਿਹੜੀ ਸਾਰੀ ਛਾਣਬੀਣ ਹੈ ਉਸ ਨੂੰ ਕੇਂਦਰਿਤ ਰੱਖਿਆ ਤੇ ਲੱਕੜ ਕਿੰਨੀ ਆਈ, ਕਿੰਨੀ ਵਰਤੀ ਗਈ, ਉਸ ਰਿਕਾਰਡ ਨੂੰ ਲੱਭ ਕੇ ਉਹਨਾਂ ਨੇ ਦੋ ਹਜ਼ਾਰ ਦੇ ਕਰੀਬ ਇਸ ਤਰ੍ਹਾਂ ਦੇ ਕੇਸ ਸਾਹਮਣੇ ਲਿਆਂਦੇ ਜਿਨ੍ਹਾਂ ਵਿੱਚ ਲਾਸ਼ਾਂ ਦਾ ਸੰਸਕਾਰ ਕਰ ਦਿੱਤਾ ਗਿਆ ਸੀ ਅਣਪਛਾਤੀਆਂ ਤੇ ਲਵਾਰਿਸ ਕਹਿ ਕੇ, ਸਿਰਫ ਇਹਨਾਂ ਤਿੰਨ ਸ਼ਮਸ਼ਾਨ ਘਾਟਾਂ ਦੇ ਵਿੱਚ। ਅਨੁਮਾਨ ਇਹ ਲਗਾਇਆ ਜਾਂਦਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਪੱਚੀ ਹਜ਼ਾਰ ਤੋਂ ਵੀ ਵੱਧ ਇਸ ਤਰ੍ਹਾਂ ਲਾਸ਼ਾਂ ਦਾ ਸੰਸਕਾਰ ਕਰ ਦਿੱਤਾ ਗਿਆ ਅਣਪਛਾਤਿਆਂ ਕਹਿ ਕੇ, ਲਵਾਰਿਸ ਕਹਿ ਕੇ, ਜਦੋਂ ਕਿ ਉਹਨਾਂ ਦੇ ਪਰਿਵਾਰ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀ, ਚਾਹੁਣ ਵਾਲੇ ਸੀ, ਉਹ ਸਾਲਾਂ ਬੱਧੀ ਉਹਨਾਂ ਨੂੰ ਲੱਭਦੇ ਰਹੇ, ਠੋਕਰਾਂ ਖਾਂਦੇ ਰਹੇ ਤੇ ਉਹ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਗਏ, ਕਿੱਥੇ ਨਹੀਂ ਗਏ।
ਪੱਚੀ ਹਜ਼ਾਰ ਦੇ ਕਰੀਬ ਜੇ ਲੋਕ ਲਵਾਰਿਸ ਕਹਿ ਕੇ ਕਿਤੇ ਸਾੜ ਦਿੱਤੇ ਜਾਂਦੇ ਨੇ ਤੇ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਪੁੱਛ ਪੜਤਾਲ ਨਹੀਂ ਹੁੰਦੀ। ਜਸਵੰਤ ਸਿੰਘ ਖਾਲੜਾ ਉੱਨੀ ਸੌ ਪਚਾਨਵੇਂ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕਰਦੇ ਨੇ, ਲੇਕਿਨ ਹਾਈ ਕੋਰਟ ਉਸ ਨੂੰ ਇਹ ਕਹਿ ਕੇ ਰਿਜੈਕਟ ਕਰ ਦਿੰਦਾ ਹੈ ਕਿ ਸਾਡੇ ਦਖਲ ਦੇਣ ਦੀ ਕੋਈ ਵਜ੍ਹਾ ਸਾਹਮਣੇ ਨਹੀਂ ਆਉਂਦੀ ਹੈ, grounds for interference is not found। ਇਹ ਕਹਿ ਕੇ ਹਾਈ ਕੋਰਟ ਉਸ ਰਿਟ ਪਟੀਸ਼ਨ ਨੂੰ ਖਾਰਿਜ ਕਰ ਦਿੰਦੀ ਹੈ। ਜਦੋਂ ਕਿ ਜੇ ਤੁਸੀਂ ਦੇਖਿਆ ਹੋਵੇ, ਹੁਣ ਕਿਸੇ ਦੇ ਨਾਮਜ਼ਦਗੀ ਦੇ ਕਾਗਜ਼ ਵੀ ਕੋਈ ਖੋਹ ਕੇ ਭੱਜ ਜਾਵੇ ਜਾਂ ਪਾੜ ਦੇਵੇ, ਉਹਦੇ ਵਿੱਚ ਵੀ ਹਾਈ ਕੋਰਟਾਂ ਆ ਕੇ ਦਖਲ ਦਿੰਦੀਆਂ ਨੇ, ਸਰਕਾਰਾਂ ਨੂੰ ਲਤਾੜਦੀਆਂ ਨੇ, ਝਾੜਾਂ ਪਾਉਂਦੀਆਂ ਨੇ। ਲੇਕਿਨ ਪੱਚੀ ਹਜ਼ਾਰ ਲੋਕ ਅਣਪਛਾਤੇ ਕਹਿ ਕੇ ਸਾੜ ਦਿੱਤੇ ਗਏ, ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਤੇ ਹਾਈ ਕੋਰਟ ਨੂੰ ਗਰਾਊਂਡ ਨਹੀਂ ਲੱਭਿਆ ਕਿ ਕੋਈ ਦਖਲ ਦੇਵੇ। ਇਸ ਤਰ੍ਹਾਂ ਦੇ ਸਾਡੀ ਦੇਸ਼ ਦੀ ਨਿਆਂ ਪ੍ਰਣਾਲੀ ਦੇ ਹਾਲ ਉਸ ਟਾਈਮ ਸੀ, ਹੁਣ ਵੀ ਕੀ ਨੇ ਤੁਹਾਡੇ ਸਾਹਮਣੇ ਹੀ ਹੈ। ਲੇਕਿਨ ਇਸ ਦਾ ਖਮਿਆਜਾ ਜਸਵੰਤ ਸਿੰਘ ਖਾਲੜਾ ਨੂੰ ਭੁਗਤਣਾ ਪਿਆ। ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਕਿਡਨੈਪ ਕਰਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਤੇ ਲਾਸ਼ ਖੁਰਦ-ਬੁਰਦ ਕਰ ਦਿੱਤੀ ਗਈ। ਉਸ ਮਾਮਲੇ ਦੇ ਵਿੱਚ ਵੀ ਇੱਕ ਐਸਐਚਓ ਸੁਰਿੰਦਰਪਾਲ ਸਜ਼ਾ ਕੱਟ ਰਹੇ ਨੇ, ਉਹਨਾਂ ਨੂੰ ਸਜ਼ਾ ਹੋਈ ਹੈ। ਕੱਲ ਪਰਸੋਂ ਹੀ ਪਿੱਛੇ ਜਿਹੇ ਇੱਕ ਹੋਰ ਦੋ ਬੰਦਿਆਂ ਦੇ ਕਤਲ ਦੇ ਵਿੱਚ ਉਸੇ ਐਸਐਚਓ ਸੁਰਿੰਦਰਪਾਲ ਨੂੰ ਇੱਕ ਹੋਰ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਉਹ ਪਹਿਲਾਂ ਹੀ ਖਾਲੜਾ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਹੈ। ਦੋਸਤੋ, ਇਹ ਉਹ ਮਾਮਲੇ ਨੇ ਜਿੱਥੇ ਪਰਿਵਾਰ ਲੜਦਾ ਸੀ, ਲੜ ਕੇ ਜੂਝ ਕੇ ਉਹ ਹਾਰ ਨਹੀਂ ਸੀ ਮੰਨਦਾ ਤੇ ਅਦਾਲਤਾਂ ਦੇ ਵਿੱਚ ਲਗਾਤਾਰ ਜਾਂਦਾ ਰਹਿੰਦਾ ਸੀ। ਇੱਥੋਂ ਤੱਕ ਕਿ ਸੁਪਰੀਮ ਕੋਰਟ ਤੱਕ ਜਾ ਕੇ ਇਹ ਕੇਸ ਰਜਿਸਟਰ ਹੁੰਦੇ ਸੀ, ਫਿਰ ਉਹਨਾਂ ਦੀ ਜਾਂਚ ਅੱਗੇ ਵਧਦੀ ਸੀ। ਬਹੁਤ ਸਾਰੇ ਕੇਸਾਂ ਦੇ ਵਿੱਚ ਤਾਂ ਪਰਿਵਾਰ ਇਸ ਹਾਲਾਤ ਵਿੱਚ ਹੀ ਨਹੀਂ ਹੁੰਦੇ ਸੀ ਕਿ ਉਹ ਅਦਾਲਤਾਂ ਦੇ ਵਿੱਚ ਜਾ ਸਕਣ, ਉੱਥੇ ਕਾਨੂੰਨੀ ਲੜਾਈ ਲੜ ਸਕਣ। ਇਸੇ ਕਰਕੇ ਬਹੁਤ ਘੱਟ ਮਾਮਲੇ ਜਿਹੜੇ ਨੇ ਉਹ ਜਾਂਚ ਦੇ ਇਸ ਲੈਵਲ ਤੱਕ ਪਹੁੰਚੇ ਨੇ ਤੇ ਉੱਥੇ ਸਜ਼ਾਵਾਂ ਹੋਈਆਂ ਨੇ, ਕੋਈ ਫੈਸਲੇ ਹੋਏ ਨੇ। ਬਹੁਤ ਜ਼ਿਆਦਾ ਲੋਕ ਤਾਂ ਗੁਮਨਾਮ ਜ਼ਿੰਦਗੀ ਦੇ ਵਿੱਚ ਹੀ ਇਸੇ ਤਰੀਕੇ ਨਾਲ ਵਿਚਰਦੇ ਰਹੇ। ਉਹਨਾਂ ਦੇ ਜਿਹੜੇ ਆਪਣੇ ਧੀ ਪੁੱਤ ਸੀ ਉਹ ਅਣਪਛਾਤੇ ਕਹਿ ਕੇ, ਲਵਾਰਿਸ ਕਹਿ ਕੇ ਫੂਕ ਦਿੱਤੇ ਗਏ, ਪਰ ਉਹਨਾਂ ਨੂੰ ਨਾ ਤਾਂ ਉਹ ਕੁਝ ਕਰ ਸਕੇ, ਨਾ ਹੀ ਉਹਨਾਂ ਨੂੰ ਕੋਈ ਉਹਦਾ ਸਹਾਰਾ ਮਿਲਿਆ। ਸਰਕਾਰਾਂ ਨੇ ਤਾਂ ਸਹਾਰਾ ਕੀ ਦੇਣਾ ਸੀ, ਸਰਕਾਰਾਂ ਇਸ ਕੰਮ ਦੇ ਵਿੱਚ ਖੁਦ ਸ਼ਾਮਿਲ ਸੀ। ਸੋ ਉਮੀਦ ਕਰਦੇ ਹਾਂ ਹੋਰ ਪਰਿਵਾਰਾਂ ਨੂੰ ਵੀ ਉਸੇ ਤਰੀਕੇ ਨਾਲ ਇਨਸਾਫ ਮਿਲੇਗਾ, ਉਹ ਆਪਣੇ ਜਿਹੜੇ ਸੱਜਣ ਪਿਆਰੇ ਨੇ ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ ਅਰਦਾਸ ਕਰ ਸਕਣਗੇ, ਉਹਨਾਂ ਨੂੰ ਕੋਈ ਕਲੋਜ਼ਰ ਮਿਲੇਗਾ, ਪਤਾ ਲੱਗੇਗਾ ਕਿ ਹਾਂ ਸਾਡੇ ਪਰਿਵਾਰ ਦਾ ਇਹ ਜੋ ਸ਼ਖਸ ਸੀ ਉਹਦੇ ਨਾਲ ਕੀ ਹੋਇਆ, ਕੀ ਭਾਣਾ ਵਾਪਰਿਆ, ਉਹਦਾ ਅੰਤ ਕਿਵੇਂ ਹੋਇਆ। ਐਟਲੀਸਟ ਇਹ ਕਹਾਣੀ ਤਾਂ ਉਹਨਾਂ ਨੂੰ ਪਤਾ ਲੱਗਣੀ ਹੀ ਚਾਹੀਦੀ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨਾਲ ਆਖਿਰ ਵਾਪਰਿਆ ਕੀ। ਇਸੇ ਉਮੀਦ ਦੇ ਵਿੱਚ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।